ਬਟਾਲਾ ਦੇ ਕਾਹਨੂੰਵਾਨ ਰੋਡ ਤੇ ਇੱਕ ਘਰ ਵਿੱਚ ਗੇਟ ਦਾ ਤਾਲਾ ਤੋੜ ਕੇ ਦਾਖਲ ਹੋਏ ਚੋਰਾਂ ਨੇ ਲੱਖਾਂ ਦੇ ਸੋਨੇ ਦੇ, ਚਾਂਦੀ ਦੇ ਗਹਿਣੇ ਤੇ ਪੰਜ ਵਿਦੇਸ਼ੀ ਘੜੀਆਂ ਚੋਰੀ ਕਰ ਲਈਆਂ। ਪਰਿਵਾਰ 2 ਦਿਨ ਲਈ ਰਾਜਸਥਾਨ ਗਿਆ ਸੀ। ਸਵੇਰੇ ਜਦੋਂ ਵਾਪਸ ਆਇਆ ਤਾਂ ਦੇਖਿਆ ਕਿ ਘਰ ਦੇ ਬਾਹਰ ਦਾ ਤਾਲਾ ਟੁੱਟਿਆ ਹੋਇਆ ਸੀ। ਜਦੋਂ ਅੰਦਰ ਗਏ ਤਾਂ ਅੰਦਰ ਦੀਆਂ ਅਲਮਾਰੀਆਂ ਵੀ ਖੁੱਲੀਆਂ ਸਨ। ਚੈੱਕ ਕਰਦੇ ਪਤਾ ਲੱਗਿਆ ਕਿ ਚੋਰ 25 ਤੋਲੇ ਦੇ ਕਰੀਬ ਸੋਨੇ ਦੇ ਗਹਿਣੇ, 2 ਕਿਲੋ ਦੇ ਕਰੀਬ ਚਾਂਦੀ ਦੇ ਗਹਿਣੇ ਤੇ ਪੰਜ ਕੀਮਤੀ ਵਿਦੇਸ਼ੀ ਘੜੀਆਂ ਤੇ ਦੋ ਭਾਰਤੀ ਘੜੀਆਂ ਲੈ ਕੇ ਫ/ਰਾ/ਰ ਹੋ ਗਏ। ਘਰ ਦੀ ਮਾਲਕਣ ਦਾ ਕਹਿਣਾ ਹੈ ਕਿ ਸਰਕਾਰੀ ਨੌਕਰੀ ਤੋਂ ਰਿਟਾਇਰ ਹੋਈ ਹੈ ਤੇ ਚੋਰੀ ਦੀ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਬੇਟੇ ਦੀ ਤਰੀਕ ਸੀ, ਸਾਡੀ ਵੀ ਤਰੀਕ ਸੀ ਨਾਲ। ਸਵੇਰੇ 7:30 ਵਜੇ ਆਏ ਤੇ ਹੁੰਦਿਆਂ ਨੂੰ ਚੋਰੀ ਹੋਈ। ਨੁਕਸਾਨ ਬਹੁਤ ਹੋਇਆ। ਨੁਕਸਾਨ 25 ਤੋਂ 30 ਤੋਲੇ ਤੇ ਸੋਨਾ ਆ।
30 ਲੱਖ ਦੇ ਕਰੀਬ ਹੋ ਗਏ।
ਅੱਛਾ ਜੀ।
20-25 ਤੋਲੇ ਸੋਨਾ ਆ।
ਜੀ।
ਕਿਲੋ ਕੁ ਦੇ ਏੜ ਗੇੜ ਚਾਂਦੀ ਆ।
ਅੱਛਾ।
ਤਿੰਨ ਘੜੀਆਂ ਨੇ ਬਾਹਰ ਦੀਆਂ ਲੇਡੀਜ਼।
1000 ਪਾਉਂਡ।
ਦੋ 1000 ਪਾਉਂਡ ਆ।
ਹੂੰ।
ਦੋ ਜਿਹੜੀਆਂ ਵਾ ਜਾਇੰਟਸ ਘੜੀਆਂ ਨੇ ਬਾਹਰ ਦੀਆਂ ਤੇ ਦੋ ਇੱਧਰ ਦੀਆਂ।
ਹੂੰ।
ਸਾਡੇ ਰਿਟਾਇਰਮੈਂਟ ਤੇ ਮਿਲੀਆਂ ਸੀ। ਮੈਂ ਹੈਲਥ ਡਿਪਾਰਟਮੈਂਟ 'ਚੋਂ, ਮੇਰੇ ਹਸਬੈਂਡ ਵੀ।
ਠੀਕ ਹੈ।
ਤੇ ਇੱਕ ਮੋਬਾਈਲ ਆ,
ਇੱਕ ਮੋਬਾਈਲ ਜੇ।
ਹੂੰ।
ਇੱਕ ਚਾਂਦੀ ਦੀ ਬ੍ਰਿਕ ਆ 100 ਗ੍ਰਾਮ ਦੀ।
ਹੂੰ।
ਸੱਬਲ ਨਾਲ ਹੀ ਤੋੜੀਆਂ ਹੋਣਗੀਆਂ। ਹੁਣ ਆਪਾਂ ਤੇ ਇੱਥੇ ਨਹੀਂ, 7:30 ਵਜੇ ਤੇ ਸਵੇਰੇ ਹੀ ਆਏ ਆ। ਵੇਖ ਗਈ ਆ, ਮੌਕਾ ਦੇਖ ਗਈ ਆ।
ਹੂੰ।
ਵੇਖੋ ਹੁਣ ਕੀ ਕਰਦੇ ਆ।
ਬੋਧਰਾਜ। ਅਸੀਂ ਨਾ ਕਿਤੇ ਆਊਟ ਆਫ ਸਟੇਸ਼ਨ ਗਏ ਦੇ ਸੀ, ਰਾਜਸਥਾਨ ਸਾਈਡ, ਅਤੇ 25 ਤਰੀਕ ਨੂੰ ਗਏ ਅਤੇ 27 ਨੂੰ ਜਦੋਂ ਵਾਪਸ ਆਏ ਅਤੇ ਜਦੋਂ 7:30 ਵਜੇ ਘਰ ਪਹੁੰਚੇ ਤਾਂ ਉਦੋਂ ਬਾਹਰ ਦਾ ਜਿੰਦਾ ਟੁੱਟਾ ਸੀ, ਉਹਦਾ ਅੱਗੇ ਗੇਟ ਵੀ ਥੋੜ੍ਹਾ ਜਿਹਾ ਤੋੜਿਆ ਤਾ ਸੀ ਉਹਨਾਂ ਨੇ ਬਾਹਰ ਦਾ। ਜਦੋਂ ਅੰਦਰ ਵੜੇ ਅਤੇ ਅਲਮਾਰੀਆਂ ਵੀ ਕਮਰੇ ਦੀਆਂ ਜਿਹੜੀਆਂ ਸਟੋਰ ਦੀਆਂ ਸੀ, ਉਹ ਵੀ ਖੁੱਲ੍ਹੀਆਂ ਪਈਆਂ, ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਸੀ। ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ 30-40 ਲੱਖ ਰੁਪਏ ਦਾ ਨੁਕਸਾਨ ਕਰਕੇ ਚਲ ਗਏ, ਜਿਹਦੇ ਵਿੱਚ ਸੋਨੇ ਦੇ ਜੇਵਰਾਤ ਦੇ ਕੁਛ ਗਹਿਣੇ ਸੀ, ਚੂੜੀਆਂ, ਛਾਪਾਂ, ਕੋਈ 20-22 ਤੋਲੇ ਸੋਨਾ ਸੀ ਜਿਹੜਾ, ਅਤੇ ਕੋਈ 2 ਕੁ ਕਿੱਲੋ ਚਾਂਦੀ ਦੇ ਸੀ ਜੇਵਰਾਤ, ਜਿਹੜੇ ਕਿ ਜੱਦੀ ਪੁਸ਼ਤੀ ਚੱਲਦੇ ਆਏ ਰਹੇ ਉਹ ਚੀਜ਼, ਅਤੇ 1000 ਪਾਉਂਡ ਸੀ, ਕੋਈ 4 ਕੁ ਲੱਖ ਰੁਪਈਆ ਨਗਦ ਸੀ ਜਿਹੜਾ ਲੈ ਗਏ।
ਕੀ ਕੁਛ ਗਿਆ ਜੀ? ਹੂੰ। ਹੋਰ? ਹੂੰ। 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 ਹੂੰ।
ਇੱਕ ਮੋਬਾਈਲ ਸੀ ਰੈਡਮੀ ਦਾ 5G, ਉਹ ਚਲ ਗਏ।
ਹੂੰ। ਹੂੰ।
ਉਹਨਾਂ ਨੇ ਬਾਹਰੋਂ ਤਾਲਾ ਤੋੜ ਕੇ ਬਸ ਉਹ ਸੱਬਲ ਸੁੱਬਲ ਦੇ ਨਾਲ ਅਤੇ ਅੰਦਰ ਆ ਗਏ ਅਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਅਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ। ਉਹ ਦਰਜ ਕਰਾਈ FIR। ਉਹ ਕਹਿੰਦੇ ਜੋ ਵੀ ਸਾਡੇ ਕੋਲ ਬਣਦੀ ਕਾਰਵਾਈ ਅਸੀਂ ਕਰਾਂਗੇ। ਜੋ ਕੈਮਰੇ ਕੁਮਰੇ ਸਰਚ ਕਰਨ ਡਏ ਆ, ਦੇਖਣ ਡੇ ਵੀ।
ਇਹਦੇ ਸਾਨੂੰ ਜੀ ਬੋਧਰਾਜ ਸਿੰਘ ਪੁੱਤਰ ਹਰੀ ਸਿੰਘ ਨੇ ਕਾਹਨੂੰਵਾਨ ਰੋਡ ਤੇ ਉਹਨਾਂ ਵੱਲੋਂ ਇਤਲਾਹ ਮਿਲੀ ਆ ਵੀ ਉਹ ਆਪਣੇ 25 ਤਰੀਕ ਨੂੰ ਘਰੋਂ ਗਏ ਸੀਗੇ ਕਿਸੇ ਕੇਸ ਦੇ ਸੰਬੰਧ 'ਚ, ਤੇ ਅੱਜ ਜਦੋਂ ਸਵੇਰੇ ਆਏ ਤੇ ਉਹਨਾਂ ਆ ਕੇ ਦੇਖਿਆ ਵੀ ਉਹਨਾਂ ਦਾ ਗੇਟ ਦਾ ਦਰਵਾਜ਼ਾ ਟੁੱਟਾ ਸੀਗਾ।
ਤੇ ਉਹ ਇਤਲਾਹ ਮਿਲੀ ਹੈ ਜੀ, ਬਾਕੀ ਕਾਰਵਾਈ ਕਰਨ ਲੱਗੇ ਕਾਨੂੰਨੀ। ਨੁਕਸਾਨ ਜੀ ਉਹਨੂੰ ਚੈੱਕ ਕਰਦੇ ਪਏ ਨੇ ਜੀ, ਉਸ ਸੰਬੰਧੀ ਉਹ ਬਾਅਦ ਚ ਡਿਟੇਲ ਦੇਣਗੇ। ਤੇ ਘਰੇਲੂ ਸਮਾਨ ਉਹਨਾਂ ਦਾ ਜਿੱਦਾਂ ਜਿਹੜੇ ਗਹਿਣੇ ਵਗੈਰਾ ਦੱਸ ਰਹੇ ਨੇ, ਬਾਕੀ ਉਹ ਕਹਿੰਦੇ ਅਸੀਂ ਵੈਰੀਫਾਈ ਕਰਕੇ ਲਿਸਟ ਦੇ। ਸੀਸੀਟੀਵੀ ਹੁਣ ਅਸੀਂ ਜਾ ਕੇ ਚੈੱਕ ਕਰਾਂਗੇ ਜੀ।